ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੁਆਬੇ ਦੇ ਨਗਰ ਪਿੰਡ ਧੀਰਪੁਰ ਨੇੜੇ ਕਰਤਾਰਪੁਰ ਉੱਥੇ ਪਹੁੰਚੇ ਸੀਗੇ। ਇੱਥੇ ਦੇ ਇੱਕ ਬਹੁਤ ਮਹਾਨ ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ ਜੀ ਹੋਏ ਆ, ਉਹਨਾਂ ਬਾਬਤ ਜਾਣਕਾਰੀ ਤੇ ਆਪਾਂ ਲਵਾਂਗੇ ਭਾਈ ਗਗਨਦੀਪ ਸਿੰਘ ਬਾਗੀ ਕਲਮ ਹੋਣਾ ਤੋਂ, ਕਿਉਂਕਿ ਜਿੱਥੇ ਇਤਿਹਾਸਕ ਦੇ- ਦੇ ਨਾਲ ਸਾਡੇ ਇਤਿਹਾਸ ਦੇ ਨਾਲ ਜੁੜੋ ਸਿੰਘ ਸ਼ਹੀਦ ਹੈਗੇ ਆ, ਉਹਨਾਂ ਦੇ ਬਾਬਤ ਜਿਹੜੇ ਅਖਬਾਰਾਂ ਦੇ ਵਿੱਚ ਲੇਖ ਲਿਖਦੇ ਹੈਗੇ ਆ, ਉਹ ਆਪਾਂ ਇਹਨਾਂ ਕੋਲੋਂ ਅੱਜ ਜਾਣਕਾਰੀ ਲੈਂਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਪਹੁੰਚੇ ਹਾਂ ਨਗਰ ਧੀਰਪੁਰ ਤੇ ਦੱਸੋ ਭਾਈ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਆ, ਕਿਉਂਕਿ ਪਤਾ ਲੱਗਾ ਵੀ ਇਹਨਾਂ ਦੀ ਜਿਹੜੀ ਕਹਾਣੀ ਹੈਗੀ ਆ ਜਾਂ ਇਹਨਾਂ ਦੀ ਸ਼ਹਾਦਤ ਹੈਗੀ ਆ, ਅ, ਪੁਰਾਤਨ ਜਿਹੜਾ ਇਤਿਹਾਸ ਹੈ ਸਿੱਖ ਇਤਿਹਾਸ ਅਠਾਰ੍ਹਵੀਂ ਸਦੀ ਦਾ, ਉਹ ਦੁਹਰਾਇਆ।
ਹਾਂਜੀ, ਇਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਲਾਸਾਨੀ ਸ਼ਹਾਦਤ ਹੈ। ਇਹਨਾਂ ਦੀ ਸ਼ਹਾਦਤ ਨੇ ਇਤਿਹਾਸ ਨੂੰ ਮੁੜ ਦੁਹਰਾ ਦਿੱਤਾ। ਜੇਕਰ ਕੌਮੀ ਨਿਸ਼ਾਨੇ ਦੀ ਗੱਲ ਕਰੀਏ, ਖਾਲਿਸਤਾਨ ਦੀ ਗੱਲ ਕਰੀਏ, ਤਾਂ ਉਸ ਦੇ ਆਜ਼ਾਦੀ ਦੇ ਲਈ ਵਿੱਢੇ ਸੰਘਰਸ਼ ਦੇ ਵਿੱਚ ਇਹਨਾਂ ਨੇ ਮੁੱਢਲਾ ਯੋਗਦਾਨ ਪਾਇਆ।
ਜੀ ਜੀ
ਅੱਜ ਦੇ ਦਿਨ ਤਿੰਨ ਜੁਲਾਈ ਉੱਨੀ ਸੌ ਸਤਾਸੀ ਨੂੰ ਇਹਨਾਂ ਨੂੰ ਘੋਰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ।
ਜੀ
ਆਪ ਜੀ ਨੂੰ ਕੌਮ ਨੇ, ਪੰਥ ਨੇ ਭਾਈ ਦਿਆਲਾ ਜੀ ਦੇ ਵਾਰਸ ਦਾ ਖਿਤਾਬ ਦਿੱਤਾ, ਕਿਉਂਕਿ ਪੰਜਾਬ ਪੁਲਿਸ ਦੇ ਬੁੱਚੜ ਸਵਰਨ ਸਿੰਘ ਘੋਟਣੇ ਨੇ ਆਪ ਜੀ ਨੂੰ ਉਬਲਦੇ ਹੋਏ ਪਾਣੀ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀਗਾ।
ਜੀ ਜੀ
ਤਸੀਹੇ ਦਿੱਤੇ ਗਏ, ਜਿਸ ਦੀ ਪ੍ਰਤੱਖ ਨਿਸ਼ਾਨੀ ਆਪ ਜੀ ਦੀ ਸ਼ਹੀਦੀ ਦੇਹ ਸੀਗੀ। ਉਸ ਦੇ ਉੱਤੇ ਨਿਸ਼ਾਨ ਸੀਗੇ ਤਸ਼ੱਦਦ ਦੇ, ਹੱਡੀਆਂ ਸਾਫ਼ ਦਿਖ ਰਹੀਆਂ ਸੀਗੀਆਂ, ਜਿਸ ਗੱਲ ਦੀ ਗਵਾਹੀ ਆਪ ਜੀ ਦੇ ਮਾਤਾ ਪਿਤਾ ਜੀ ਉਹਨਾਂ ਨੇ ਭਰੀ ਹੈ।
ਜੀ
ਜਿਹੜੀ ਕਿ ਇੱਕ ਇੰਟਰਵਿਊ ਹੋਈ ਸੀ ਅੰਤਲੇ ਸਮੇਂ ਦੇ ਵਿੱਚ ਸ਼ਮੀ ਸਰੀਨ ਵੱਲੋਂ ਕੀਤੀ ਗਈ ਸੀ, ਪੱਤਰਕਾਰ ਵੱਲੋਂ, ਉਸ ਦੇ ਵਿੱਚ ਸਾਫ਼-ਸਾਫ਼ ਉਹਨੇ ਸਭ ਕੁਝ ਜਗ ਜ਼ਾਹਿਰ ਲਿਖਿਆ ਸੀਗਾ।
ਜੀ
ਤੇ ਇਹ ਨਿਸ਼ਾਨੀਆਂ ਨੇ, ਇਹ ਸ਼ਹਾਦਤਾਂ ਨੇ ਜਿਹੜੀਆਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਨੇ। ਕੌਮ ਲਈ, ਕੌਮੀ ਆਜ਼ਾਦੀ ਲਈ, ਕੌਮੀ ਨਿਸ਼ਾਨੇ ਲਈ ਹੋਈਆਂ ਨੇ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਤੇ ਪਹਿਰਾ ਦੇਣਾ ਚਾਹੀਦਾ ਕਿ ਸਾਡੇ ਜਿਹੜੇ ਵਡੇਰੇ ਸੀਗੇ, ਜਿਹੜੇ ਸਾਡੇ ਸ਼ਹੀਦ ਸੀਗੇ, ਉਹ ਸਾਡੇ ਲਈ, ਸਾਡੀ ਅਣਖ ਗੈਰਤ ਲਈ, ਸਾਡੀ ਦਸਤਾਰਾਂ ਲਈ ਸ਼ਹਾਦਤਾਂ ਦੇ ਗਏ। ਅੱਜ ਉਹਨਾਂ ਦੀ ਬਦੌਲਤ ਹੀ ਸਾਡੇ ਸਿਰਾਂ ਤੇ ਜਿਹੜੀਆਂ ਦਸਤਾਰਾਂ ਨੇ ਸੌਂਦੀਆਂ ਨੇ। ਇਹੀ ਸਾਡਾ ਮੁੱਢਲਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਯਾਦ ਰੱਖੀਏ ਤੇ ਪਹਿਰਾ ਦਈਏ ਉਸ
ਨਗਰ ਧੀਰਪੁਰ ਵਿੱਚ ਉਹਨਾਂ ਦਾ ਹਰ ਸਾਲ ਜਿਹੜਾ ਸ਼ਹੀਦੀ ਸਮਾਗਮ ਜਿਹੜਾ ਮਨਾਇਆ ਜਾਂਦਾ, ਉਹਦੇ ਬਾਬਤ ਵੀ ਜਾਣਕਾਰੀ ਦਿਓ ਤੇ ਹਰ ਸਾਲ ਕਿਵੇਂ ਇਹਦੀਆਂ ਤਿਆਰੀਆਂ, ਕਿਹੜੇ ਕਿਹੜੇ ਇੱਥੇ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ?
ਸਮੂਹ ਪੰਥਕ ਸ਼ਹੀਦ ਪਰਿਵਾਰ ਆਉਂਦੇ ਨੇ। ਸ਼ਹੀਦ ਭਾਈ ਗੁਰਦੇਵ ਸਿੰਘ ਜੀ ਦੇਬੂ ਹੁਣਾਂ ਦੇ ਸਤਿਕਾਰਯੋਗ ਭਰਾਤਾ ਭਾਈ ਭਜਨ ਸਿੰਘ ਜੀ ਵੱਲੋਂ ਹਰ ਸਾਲ ਇਹ ਉਚੇਚੇ ਤੌਰ ਤੇ ਸਮਾਗਮ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਸ਼ਹੀਦ ਭਾਈ ਸੁਰਜੀਤ ਸਿੰਘ ਸੰਧੂ ਲੀਟਾਂ ਪਰਿਵਾਰ, ਸ਼ਹੀਦ ਭਾਈ ਸਵਰਨ ਸਿੰਘ ਹਮੀਰਾ ਪਰਿਵਾਰ, ਸ਼ਹੀਦ ਭਾਈ ਰਮਿੰਦਰਜੀਤ ਸਿੰਘ ਜੀ ਟੈਣੀ ਬੱਬਰ ਪਰਿਵਾਰ, ਸ਼ਹੀਦ ਭਾਈ ਸੋਹਣਜੀਤ ਸਿੰਘ ਜੀ ਸੋਹਣ ਸਿੰਘ ਜੀ ਸੋਨੀ ਦਿਆਲਪੁਰਾ ਇਹ ਪਰਿਵਾਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਹਾਜ਼ਰੀਆਂ ਲਵਾਉਂਦੇ ਨੇ, ਜਿਨ੍ਹਾਂ ਦਾ ਆਇਆਂ ਤੇ ਉਹਨਾਂ ਦਾ ਮਾਣ ਸਨਮਾਨ ਸਤਿਕਾਰ ਸਹਿਤ ਕੀਤਾ ਜਾਂਦਾ।
ਜੀ,
ਹੋਰ ਜੁਝਾਰੂ ਸਿੰਘ ਭਾਈ ਬਲਜੀਤ ਸਿੰਘ ਜੀ ਬਿੱਟੂ, ਭਾਈ ਕੁਲਵੀਰ ਸਿੰਘ ਜੀ ਬੜਾ ਪਿੰਡ, ਸਾਰੇ ਹਾਜ਼ਰੀਆਂ ਲਵਾਉਂਦੇ ਨੇ, ਆਉਂਦੇ ਨੇ ਪਰਿਵਾਰ ਦੇ ਨਾਲ ਆਪਸ 'ਚ ਸਲਾਹ ਮਸ਼ਵਰਾ, ਬਹੁਤ ਪਿਆਰਾ ਪਿਆਰ ਸਤਿਕਾਰ ਆਪਸ ਦੇ ਵਿੱਚ ਇਹਨਾਂ ਪਰਿਵਾਰਾਂ ਦਾ, ਤੇ ਆਏ ਸਾਲ ਇਹ ਮਨਾਇਆ ਜਾਂਦਾ।
ਸੋ ਇਹ ਸੀ ਜਾਣਕਾਰੀ ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ, ਜੋ ਕਿ ਜਲੰਧਰ ਦੇ ਜਿਹੜਾ ਆਪਾਂ ਇਹ ਕਹਿ ਦਈਏ ਕਰਤਾਰਪੁਰ ਦਾ ਜਿਹੜਾ ਏਰੀਆ ਹੈਗਾ, ਉੱਥੇ ਬਿਲਕੁਲ ਨਾਲ ਇਹਨਾਂ ਦਾ ਜਿਹੜਾ ਧੀਰਪੁਰ ਪਿੰਡ ਪੈਂਦਾ ਆ। ਤੇ ਮੇਰੇ ਪਿੱਛੇ ਜਿਹੜਾ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਆ, ਇਹ ਬਿਲਕੁਲ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਰੋਡ ਦੇ ਉੱਪਰ ਜਿਹੜਾ ਇਹ ਨਿਸ਼ਾਨ ਸਾਹਿਬ ਜਿਹੜਾ ਆ ਇਹ ਲਗਾਇਆ ਗਿਆ ਹੈਗਾ। ਤੇ ਤਿੰਨ ਜੁਲਾਈ ਨੂੰ ਹਰ ਸਾਲ ਜਿਹੜਾ ਉਹਨਾਂ ਦਾ ਸ਼ਹੀਦੀ ਜਿਹੜਾ ਪੁਰਬ ਹੈਗਾ ਆ, ਇਲਾਕਾ ਨਿਵਾਸੀ ਔਰ ਪੰਥਕ ਸ਼ਖਸੀਅਤਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਆ ਉਹ ਮਨਾਇਆ ਜਾਂਦਾ ਹੈ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੇ ਜੋ ਸਾਰਾ ਸਮਾਗਮ ਅੱਜ ਹੁੰਦਾ ਹੈ ਉਹ ਵੀ ਤੁਹਾਡੇ ਨਾਲ ਆਪਾਂ ਸਾਂਝ ਉਹਨਾਂ ਤੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੂਰਬੀਰ ਸੂਰਬੀਰ ਕਉ ਲਾਗ ਤੇਰੀ ਸੰਤ ਸ਼ਰੀ, ਕਉ ਲਾਗ ਤੇਰੀ ਸੰਤ ਸੂਰਬੀਰ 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 ਬਚਨ ਕੇ ਪਤੀ ਸੂਰਬੀਰ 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 ਸੂਰਬੀਰ। ਆਠ ਪਹਿਰ ਨਿਕਟ ਕਰ ਜਾਣੈ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ।